ਇੱਕ ਪਾਸੇ ਜਿੱਥੇ ਪੂਰੇ ਪੰਜਾਬ ਵਿੱਚ ਲੋਹੜੀ ਦਾ ਤਿਉਹਾਰ ਮਨਾਇਆ ਜਾ ਰਿਹਾ, ਉੱਥੇ ਹੀ ਹੁਸ਼ਿਆਰਪੁਰ ਵਾਸੀਆਂ ਲਈ ਮਾੜੀ ਖਬਰ ਹੈ, ਕਿਉਂਕਿ ਇੱਥੇ swine flu ਦੇ ਤਿੰਨ ਮਾਮਲੇ ਸਾਹਮਣੇ ਆਏ ਨੇ। ਜ਼ਿਲ੍ਹਾ ਸਿਹਤ ਅਧਿਕਾਰੀ ਨੇ ਇਸ ਗੱਲ ਦੀ ਪੁਸ਼ਟੀ ਕੀਤੀ ਹੈ। ਉਹਨਾਂ ਨੇ ਕਿਹਾ ਸੀ ਕਿ ਲੁਧਿਆਣਾ ਡੀਐਮਸੀ ਤੇ ਚੰਡੀਗੜ੍ਹ ਪੀਜੀਆਈ ਵਿੱਚ ਜੋ ਮਰੀਜ਼ ਦਾਖਲ ਸਨ, ਉਹ ਸਿਹਤਮੰਦ ਨੇ ਤੇ ਉਹਨਾਂ ਨੂੰ ਘਰ ਭੇਜ ਦਿੱਤਾ ਗਿਆ ਹੈ। ਪਰ ਨਾਲ ਹੀ ਇਹਨਾਂ ਮਰੀਜ਼ਾਂ ਨੇ ਅਪੀਲ ਕੀਤੀ ਹੈ ਕਿ ਲੋਕ ਠੰਡ ਤੋਂ ਬਚਾਅ ਰੱਖਣ ਤਾਂ ਜੋ ਕਿਸੇ ਵੀ ਤਰ੍ਹਾਂ ਦੇ ਵਾਇਰਸ ਦੀ ਚਪੇਟ ਵਿੱਚ ਨਾ ਆ ਸਕਣ।
ਸਾਡੇ ਜ਼ਿਲ੍ਹੇ ਦੇ ਵਿੱਚ ਤਿੰਨ ਕੇਸ ਰਿਪੋਰਟ ਹੋਏ ਆ ਜੀ। ਇੱਕ ਡੀਐਮਸੀ ਲੁਧਿਆਣੇ ਤੋਂ, ਪੀਜੀਆਈ ਚੰਡੀਗੜ੍ਹ ਤੋਂ ਅਤੇ ਅੰਮ੍ਰਿਤਸਰ ਤੋਂ। ਇਹ ਕੇਸ ਜਿਹੜੇ ਆ ਪਤਾ ਕਰਨ ਦੇ ਪ ਜੋ ਸਾਡੇ ਐਪੀਡੈਮੀਓਲੋਜਿਸਟ ਆ, ਉਹਨਾਂ ਨੂੰ ਟਰੈਕ ਕੀਤਾ, ਉਹਨਾਂ ਦਾ ਪਤਾ ਕੀਤਾ। ਇਹ ਡਿਸਚਾਰਜ ਹੋ ਕੇ ਆਪੋ ਆਪਣੇ ਘਰਾਂ ਵਿੱਚ ਚਲੇ ਗਏ ਆ ਅਤੇ ਬਿਲਕੁਲ ਪੇਸ਼ੈਂਟ ਠੀਕ ਆ। ਅਤੇ ਮੈਂ ਆਪਣੇ ਸਮਾਜ ਨੂੰ, ਆਪਣੀ ਜਨਤਾ ਨੂੰ, ਆਪਣੀ ਪਬਲਿਕ ਨੂੰ ਇਹੀ ਬੇਨਤੀ ਕਰਨੀ ਚਾਹੁੰਦਾ ਕਿ ਆਵਾਗੌਣ ਬਾਹਰ ਨਾ ਨਿਕਲੋ, ਜ਼ਿਆਦਾ ਭੀੜ ਭੜੱਕੇ 'ਚ ਨਾ ਜਾਓ, ਮਾਸਕ ਲਾ ਕੇ ਰੱਖੋ ਅਤੇ ਹੱਥ ਵਰਤੋ ਅਤੇ ਠੰਡ ਆ, ਠੰਡ 'ਚ ਬਾਹਰ ਨਾ ਨਿਕਲੋ ਤਾਂ ਕਿ ਅਸੀਂ ਜਿਹੜੀ ਇਨਫੈਕਸ਼ਨ ਆ ਉਹ ਇੱਕ ਦੂਜੇ ਨੂੰ ਨਾ ਦੇ ਸਕੀਏ। ਅਤੇ ਠੰਡ ਤੋਂ ਬਚਾਓ ਕਰਾਂਗੇ ਤਾਂ ਅਸੀਂ ਬਿਮਾਰੀਆਂ ਜਿਹੜੀਆਂ ਸਰਦੀਆਂ 'ਚ ਹੋਣ ਵਾਲੀਆਂ ਬਿਮਾਰੀਆਂ, ਉਹਨਾਂ ਤੋਂ ਬਚਾਓ ਰੱਖਾਂਗੇ। ਬਾਕੀ ਸਾਡਾ ਮਹਿਕਮਾ ਬਿਲਕੁਲ ਮੁਸਤੈਦੀ ਦੇ ਨਾਲ ਕੰਮ ਕਰ ਰਿਹਾ। ਅਸੀਂ ਐਜ਼ ਪਰ ਜੋ ਸਾਨੂੰ ਪੰਜਾਬ ਸਰਕਾਰ ਵੱਲੋਂ ਗਾਈਡਲਾਈਨਸ ਆਉਂਦੀਆਂ, ਅਸੀਂ ਉਹ ਲੋਕਾਂ ਨੂੰ ਦੱਸਦੇ ਹਾਂ, ਅਵੇਅਰਨੈਸ ਦਿੰਦੇ ਹਾਂ ਕਿ ਜਿਹੜੇ ਸਰਦੀਆਂ ਵਿੱਚ ਹੋਣ ਵਾਲੇ ਰੋਗ ਆ, ਉਹਨਾਂ ਤੋਂ ਸਾਨੂੰ ਬਚਣਾ ਚਾਹੀਦਾ, ਜਿਹਦੇ ਨਾਲ ਸਾਡੀ ਸਿਹਤ ਅਤੇ ਜਾਨੀ ਅਤੇ ਮਾਲੀ ਨੁਕਸਾਨ ਸਾਡਾ ਨਾ ਹੋਵੇ। Thank.
ਇੱਕ ਪਾਸੇ ਜਿੱਥੇ ਪੂਰੇ ਪੰਜਾਬ ਵਿੱਚ ਲੋਹੜੀ ਦਾ ਤਿਉਹਾਰ ਮਨਾਇਆ ਜਾ ਰਿਹਾ, ਉੱਥੇ ਹੀ ਹੁਸ਼ਿਆਰਪੁਰ ਵਾਸੀਆਂ ਲਈ ਮਾੜੀ ਖਬਰ ਹੈ, ਕਿਉਂਕਿ ਇੱਥੇ swine flu ਦੇ ਤਿੰਨ ਮਾਮਲੇ ਸਾਹਮਣੇ ਆਏ ਨੇ। ਜ਼ਿਲ੍ਹਾ ਸਿਹਤ ਅਧਿਕਾਰੀ ਨੇ ਇਸ ਗੱਲ ਦੀ ਪੁਸ਼ਟੀ ਕੀਤੀ ਹੈ। ਉਹਨਾਂ ਨੇ ਕਿਹਾ ਸੀ ਕਿ ਲੁਧਿਆਣਾ ਡੀਐਮਸੀ ਤੇ ਚੰਡੀਗੜ੍ਹ ਪੀਜੀਆਈ ਵਿੱਚ ਜੋ ਮਰੀਜ਼ ਦਾਖਲ ਸਨ, ਉਹ ਸਿਹਤਮੰਦ ਨੇ ਤੇ ਉਹਨਾਂ ਨੂੰ ਘਰ ਭੇਜ ਦਿੱਤਾ ਗਿਆ ਹੈ। ਪਰ ਨਾਲ ਹੀ ਇਹਨਾਂ ਮਰੀਜ਼ਾਂ ਨੇ ਅਪੀਲ ਕੀਤੀ ਹੈ ਕਿ ਲੋਕ ਠੰਡ ਤੋਂ ਬਚਾਅ ਰੱਖਣ ਤਾਂ ਜੋ ਕਿਸੇ ਵੀ ਤਰ੍ਹਾਂ ਦੇ ਵਾਇਰਸ ਦੀ ਚਪੇਟ ਵਿੱਚ ਨਾ ਆ ਸਕਣ।
ਸਾਡੇ ਜ਼ਿਲ੍ਹੇ ਦੇ ਵਿੱਚ ਤਿੰਨ ਕੇਸ ਰਿਪੋਰਟ ਹੋਏ ਆ ਜੀ। ਇੱਕ ਡੀਐਮਸੀ ਲੁਧਿਆਣੇ ਤੋਂ, ਪੀਜੀਆਈ ਚੰਡੀਗੜ੍ਹ ਤੋਂ ਅਤੇ ਅੰਮ੍ਰਿਤਸਰ ਤੋਂ। ਇਹ ਕੇਸ ਜਿਹੜੇ ਆ ਪਤਾ ਕਰਨ ਦੇ ਪ ਜੋ ਸਾਡੇ ਐਪੀਡੈਮੀਓਲੋਜਿਸਟ ਆ, ਉਹਨਾਂ ਨੂੰ ਟਰੈਕ ਕੀਤਾ, ਉਹਨਾਂ ਦਾ ਪਤਾ ਕੀਤਾ। ਇਹ ਡਿਸਚਾਰਜ ਹੋ ਕੇ ਆਪੋ ਆਪਣੇ ਘਰਾਂ ਵਿੱਚ ਚਲੇ ਗਏ ਆ ਅਤੇ ਬਿਲਕੁਲ ਪੇਸ਼ੈਂਟ ਠੀਕ ਆ। ਅਤੇ ਮੈਂ ਆਪਣੇ ਸਮਾਜ ਨੂੰ, ਆਪਣੀ ਜਨਤਾ ਨੂੰ, ਆਪਣੀ ਪਬਲਿਕ ਨੂੰ ਇਹੀ ਬੇਨਤੀ ਕਰਨੀ ਚਾਹੁੰਦਾ ਕਿ ਆਵਾਗੌਣ ਬਾਹਰ ਨਾ ਨਿਕਲੋ, ਜ਼ਿਆਦਾ ਭੀੜ ਭੜੱਕੇ 'ਚ ਨਾ ਜਾਓ, ਮਾਸਕ ਲਾ ਕੇ ਰੱਖੋ ਅਤੇ ਹੱਥ ਵਰਤੋ ਅਤੇ ਠੰਡ ਆ, ਠੰਡ 'ਚ ਬਾਹਰ ਨਾ ਨਿਕਲੋ ਤਾਂ ਕਿ ਅਸੀਂ ਜਿਹੜੀ ਇਨਫੈਕਸ਼ਨ ਆ ਉਹ ਇੱਕ ਦੂਜੇ ਨੂੰ ਨਾ ਦੇ ਸਕੀਏ। ਅਤੇ ਠੰਡ ਤੋਂ ਬਚਾਓ ਕਰਾਂਗੇ ਤਾਂ ਅਸੀਂ ਬਿਮਾਰੀਆਂ ਜਿਹੜੀਆਂ ਸਰਦੀਆਂ 'ਚ ਹੋਣ ਵਾਲੀਆਂ ਬਿਮਾਰੀਆਂ, ਉਹਨਾਂ ਤੋਂ ਬਚਾਓ ਰੱਖਾਂਗੇ। ਬਾਕੀ ਸਾਡਾ ਮਹਿਕਮਾ ਬਿਲਕੁਲ ਮੁਸਤੈਦੀ ਦੇ ਨਾਲ ਕੰਮ ਕਰ ਰਿਹਾ। ਅਸੀਂ ਐਜ਼ ਪਰ ਜੋ ਸਾਨੂੰ ਪੰਜਾਬ ਸਰਕਾਰ ਵੱਲੋਂ ਗਾਈਡਲਾਈਨਸ ਆਉਂਦੀਆਂ, ਅਸੀਂ ਉਹ ਲੋਕਾਂ ਨੂੰ ਦੱਸਦੇ ਹਾਂ, ਅਵੇਅਰਨੈਸ ਦਿੰਦੇ ਹਾਂ ਕਿ ਜਿਹੜੇ ਸਰਦੀਆਂ ਵਿੱਚ ਹੋਣ ਵਾਲੇ ਰੋਗ ਆ, ਉਹਨਾਂ ਤੋਂ ਸਾਨੂੰ ਬਚਣਾ ਚਾਹੀਦਾ, ਜਿਹਦੇ ਨਾਲ ਸਾਡੀ ਸਿਹਤ ਅਤੇ ਜਾਨੀ ਅਤੇ ਮਾਲੀ ਨੁਕਸਾਨ ਸਾਡਾ ਨਾ ਹੋਵੇ। Thank you very much.